ਬਿਆਸ ਨਦੀ ਨੇੜੇ ਰਹਿ ਰਹੇ ਲੋਕਾਂ ਨੂੰ ਐਡਵਾਈਜ਼ਰੀ ਮਿਲਣ ਜਾ ਰਹੀ ਹੈ। ਦੱਸ ਦਈਏ ਕਿ ਲਾਰਜਲੀ ਡੈਮ ਦੇ ਸਾਰੇ ਗੇਟ ਖੋਲ੍ਹਣ ਦੀ ਤਿਆਰੀ ਕੀਤੀ ਜਾ ਰਹੀ ਹੈ। ਹਿਮਾਚਲ ਪ੍ਰਦੇਸ਼ ਵਿੱਚ ਭਾਰੀ ਬਾਰਿਸ਼ ਹੋ ਰਹੀ ਹੈ, ਕਈ ਥਾਵਾਂ ਉੱਤੇ ਲੈਂਡਸਲਾਈਡ ਦੀਆਂ ਖਬਰਾਂ ਆ ਰਹੀਆਂ ਹਨ। ਇਸੇ ਦੌਰਾਨ ਲਾਰਜਰੀ ਡੈਮ ਤੋਂ ਤੀਹ ਜੂਨ ਨੂੰ ਸਵੇਰੇ ਛੇ ਵਜੇ ਸਾਰੇ ਗੇਟ ਖੋਲ੍ਹ ਦਿੱਤੇ ਜਾਣਗੇ। ਇਸ ਕਾਰਨ ਹੇਠਲੇ ਇਲਾਕਿਆਂ ਵਿੱਚ ਬਿਆਸ ਦਰਿਏ ਦੇ ਪਾਣੀ ਦਾ ਪੱਧਰ ਵਧਣਾ ਤੈਅ ਹੈ। ਪ੍ਰਸ਼ਾਸਨ ਨੇ ਸੈਲਾਨੀਆਂ ਅਤੇ ਸਥਾਨਕ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਇਸ ਦੌਰਾਨ ਲਾਰਜਰੀ ਡੈਮ ਦੇ ਪੰਡੌਰ ਡੈਮ ਤੱਕ ਬਿਆਸ ਦਰਿਆ ਕੰਢ ਤੇ ਨਾ ਜਾਣ ਤਾਂ ਜੋ ਕੋਈ ਵੱਡਾ ਨੁਕਸਾਨ ਨਾ ਹੋਵੇ। ਹਿਮਾਚਲ ਪ੍ਰਦੇਸ਼ ਵਿੱਚ ਭਾਰੀ ਬਾਰਿਸ਼ ਹੋ ਰਹੀ ਹੈ। ਗਾਰ ਕੱਢਣ ਕਾਰਨ ਲਾਰਜਰੀ ਹਾਈਡਰੋਲੋਜੀਕਲ ਪ੍ਰੋਜੈਕਟ ਵਿੱਚ ਬਿਜਲੀ ਉਤਪਾਦਨ ਵੀ ਇੱਕ ਦਿਨ ਲਈ ਬੰਦ ਰਹੇਗਾ। ਹਰ ਸਾਲ ਮੌਨਸੂਨ ਤੋਂ ਪਹਿਲਾਂ ਡੈਮ ਵਿੱਚੋਂ ਗਾਰ ਕੱਢੀ ਜਾਂਦੀ ਹੈ ਤਾਂ ਜੋ ਬਾਅਦ ਵਿੱਚ ਕਿਸੇ ਕਿਸਮ ਦੀ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ। ਦੱਸ ਦਈਏ ਕਿ ਲਾਰਜਰੀ ਡੈਮ ਦੇ ਸਾਰੇ ਗੇਟ ਤੀਹ ਜੂਨ ਸਵੇਰੇ ਛੇ ਵਜੇ ਖੋਲ੍ਹੇ ਜਾਣਗੇ ਤੇ ਬਿਆਸ ਦੇ ਕੰਢੇ ਰਹਿ ਰਹੇ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਉਹ ਬਿਆਸ ਦੇ ਕੰਢੇ ਦੇ ਉੱਤੇ ਨਾ ਜਾਣ ਤਾਂ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਹਾਦਸਾ ਨਾ ਵਾਪਰੇ ਲੋਕਾਂ ਨਾਲ। ਤੇ ਡੈਮ ਦੇ ਵਿੱਚੋਂ ਇਹ ਗਾਰ ਕੱਢੀ ਜਾਏਗੀ ਕਿਉਂਕਿ ਹਰ ਇੱਕ ਮੌਨਸੂਨ ਦੇ ਵਿੱਚ ਗਾਰ ਕੱਢੀ ਜਾਂਦੀ ਹੈ ਤਾਂ ਕਿ ਬਾਅਦ ਵਿੱਚ ਲੋਕਾਂ ਨੂੰ ਮੁਸੀਬਤਾਂ ਦਾ ਜਿਹੜਾ ਸਾਹਮਣਾ ਨਾ ਕਰਨਾ ਪਵੇ। ਦੱਸ ਦਈਏ ਕਿ ਡੈਮ ਦੇ ਗੇਟ ਜਿਹੜੇ ਸਵੇਰੇ ਛੇ ਵਜੇ ਤੀਹ ਜੂਨ ਨੂੰ ਖੋਲ੍ਹੇ ਜਾਣਗੇ। ਬਿਆਸ, ਪਾਰਵਤੀ ਅਤੇ ਤੀਰਥਨ ਦਰਿਆਵਾਂ ਵਿੱਚ ਮੌਨਸੂਨ ਦੌਰਾਨ ਬਹੁਤ ਜ਼ਿਆਦਾ ਗਾਰ ਨਿਕਲਦੀ ਹੈ। ਬਿਜਲੀ ਉਤਪਾਦਨ ਤੋਂ ਇਲਾਵਾ ਗਾਰ ਪਾਣੀ ਦੀ ਸਟੋਰੇਜ ਸਮਰੱਥਾ ਨੂੰ ਵੀ ਪ੍ਰਭਾਵਿਤ ਕਰਦੀ ਹੈ। ਦੱਸ ਦਈਏ ਕਿ ਇਸ ਦੇ ਦੌਰਾਨ ਪੂਰੇ ਇਲਾਕੇ ਦੇ ਵਿੱਚ ਬਿਜਲੀ ਇੱਕ ਦਿਨ ਲਈ ਪ੍ਰਭਾਵਿਤ ਰਹੇਗੀ ਅਤੇ ਪਾਣੀ ਦਾ ਪੱਧਰ ਹੈ ਜਿਹੜਾ ਉਹ ਦਰਿਆ ਨਦੀ ਤੇ ਜ਼ਿਆਦਾ ਹੋ ਜਾਵੇਗਾ ਗੇਟ ਖੋਲ੍ਹਣ ਤੋਂ ਬਾਅਦ। ਇਸ ਕਰਕੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਬਿਆਸ ਦੇ ਕੰਢੇ ਤੇ ਨਾ ਜਾਣ ਤਾਂ ਜੋ ਕਿਸੇ ਵੀ ਹਾਦਸੇ ਦਾ ਲੋਕ ਜਿਹੜਾ ਸ਼ਿਕਾਰ ਨਾ ਹੋ ਜਾਣ। ਲਾਰਜਰੀ ਡੈਮ ਦੇ ਸਾਰੇ ਗੇਟ ਤੀਹ ਜੂਨ ਸਵੇਰੇ ਛੇ ਵਜੇ ਖੋਲ੍ਹੇ ਜਾਣਗੇ ਤੇ ਬਿਆਸ ਦੇ ਕੰਢੇ ਰਹਿ ਰਹੇ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਉਹ ਬਿਆਸ ਦੇ ਕੰਢੇ ਦੇ ਉੱਤੇ ਨਾ ਜਾਣ ਤਾਂ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਹਾਦਸਾ ਨਾ ਵਾਪਰੇ ਲੋਕਾਂ ਨਾਲ। ਤੇ ਡੈਮ ਦੇ ਵਿੱਚੋਂ ਇਹ ਗਾਰ ਕੱਢੀ ਜਾਏਗੀ ਕਿਉਂਕਿ ਹਰ ਇੱਕ ਮੌਨਸੂਨ ਦੇ ਵਿੱਚ ਗਾਰ ਕੱਢੀ ਜਾਂਦੀ ਹੈ ਤਾਂ ਕਿ ਬਾਅਦ ਵਿੱਚ ਲੋਕਾਂ ਨੂੰ ਮੁਸੀਬਤਾਂ ਦਾ ਜਿਹੜਾ ਸਾਹਮਣਾ ਨਾ ਕਰਨਾ ਪਵੇ। ਦੱਸ ਦਈਏ ਕਿ ਡੈਮ ਦੇ ਗੇਟ ਜਿਹੜੇ ਸਵੇਰੇ ਛੇ ਵਜੇ ਤੀਹ ਜੂਨ ਨੂੰ ਖੋਲ੍ਹੇ ਜਾਣਗੇ। ਬਿਆਸ, ਪਾਰਵਤੀ ਅਤੇ ਤੀਰਥਨ ਦਰਿਆਵਾਂ ਵਿੱਚ ਮੌਨਸੂਨ ਦੌਰਾਨ ਬਹੁਤ ਜ਼ਿਆਦਾ ਗਾਰ ਨਿਕਲਦੀ ਹੈ। ਬਿਜਲੀ ਉਤਪਾਦਨ ਤੋਂ ਇਲਾਵਾ ਗਾਰ ਪਾਣੀ ਦੀ ਸਟੋਰੇਜ ਸਮਰੱਥਾ ਨੂੰ ਵੀ ਪ੍ਰਭਾਵਿਤ ਕਰਦੀ ਹੈ। ਦੱਸ ਦਈਏ ਕਿ ਇਸ ਦੇ ਦੌਰਾਨ ਪੂਰੇ ਇਲਾਕੇ ਦੇ ਵਿੱਚ ਬਿਜਲੀ ਇੱਕ ਦਿਨ ਲਈ ਪ੍ਰਭਾਵਿਤ ਰਹੇਗੀ ਅਤੇ ਪਾਣੀ ਦਾ ਪੱਧਰ ਹੈ ਜਿਹੜਾ ਉਹ ਦਰਿਆ ਨਦੀ ਤੇ ਜ਼ਿਆਦਾ ਹੋ ਜਾਵੇਗਾ ਗੇਟ ਖੋਲ੍ਹਣ ਤੋਂ ਬਾਅਦ। ਇਸ ਕਰਕੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਬਿਆਸ ਦੇ ਕੰਢੇ ਤੇ ਨਾ ਜਾਣ ਤਾਂ ਜੋ ਕਿਸੇ ਵੀ ਹਾਦਸੇ ਦਾ ਲੋਕ ਜਿਹੜਾ ਸ਼ਿਕਾਰ ਨਾ ਹੋ ਜਾਣ। ਤੇ ਪੂਰੇ ਇਲਾਕੇ ਦੇ ਵਿੱਚ ਇੱਕ ਦਿਨ ਲਈ ਬਿਜਲੀ ਜਿਹੜੀ ਬੰਦ ਰਹੇਗੀ ਅਤੇ ਇਸ ਦੇ ਵਿੱਚੋਂ ਡੈਮ ਦੇ ਵਿੱਚੋਂ ਗਾਰ ਕੱਢਿਆ ਜਾਵੇਗਾ ਤਾਂ ਜੋ ਕਿ ਬਾਰਿਸ਼ ਦੇ ਮੌਸਮ ਦੇ ਵਿੱਚ ਲੋਕਾਂ ਨੂੰ ਕਿਸੇ ਤਰ੍ਹਾਂ ਦਾ ਵੀ ਮੁਸ਼ਕਿਲ ਦਾ ਸਾਹਮਣਾ ਨਾ ਕਰਨਾ ਪਵੇ।